ਭਾਜੀ, ਇੰਨਾ ਛੋਟਾ ਟਰੈਕਟਰ ਕਿਉਂ ਰੱਖਿਆ ਤੁਸੀਂ?
ਇਹ ਭਾਜੀ ਆਪਾਂ ਤਾਂ ਲਿਆ ਕਿਉਂਕਿ ਆਪਣੇ ਫਾਰਮ ਤੇ ਨਾ ਜਗ੍ਹਾ ਥੋੜੀ ਸੀਗੀ।
ਅੱਛਾ।
ਉੱਥੇ ਵੱਡੇ ਟਰੈਕਟਰ ਦੀ ਲੋੜ ਨਹੀਂ ਸੀ। ਇਹ ਛੋਟੀ ਜਗ੍ਹਾ, ਥੋੜਾ ਥੋੜੀ ਜਗ੍ਹਾ ਨੂੰ ਸੰਭਾਲਣ ਵਾਸਤੇ ਬਹੁਤ ਵਧੀਆ ਟਰੈਕਟਰ ਆ ਇਹ।
ਅੱਛਾ।
ਤੇ ਜਿੱਦੇ ਮਰਜ਼ੀ ਤੁਸੀਂ ਕਟਾਈ ਕਰ ਲਓ, ਜਿੱਦੇ ਮਰਜ਼ੀ ਵਹਾਈ ਲੈ ਲਓ, ਦੋ ਖੇਤਾਂ ਤੱਕ ਇਹ ਬਹੁਤ ਵਧੀਆ, ਸਬਜ਼ੀ ਬੀਜਣ ਵਾਲੇ ਬੰਦਿਆਂ ਲਈ ਬਹੁਤ ਵਧੀਆ ਚੀਜ਼ ਆ ਇਹ।
ਦੋ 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 ਖੇਤਾਂ ਤੱਕ ਵੀ ਵਧੀਆ ਕੰਮ ਕਰਦਾ, ਦੋ ਤਿੰਨ
ਅੱਛਾ।
ਇੱਕ ਤੇਲ ਦੁੱਖੋਂ ਵੀ ਬਹੁਤ ਵਧੀਆ। ਹਾਂ, ਬਹੁਤ ਵਧੀਆ ਐਵਰੇਜ ਆ, ਜਿੱਦਾਂ ਮਰਜ਼ੀ ਵਾਹੋ ਇਹਨੂੰ, ਰੂਟਾਵੀਟਰ ਚੱਲਦਾ ਇਹਦੇ ਮਗਰ।
ਵਧੀਆ ਐਵਰੇਜ? ਅੱਛਾ, ਚਲਾ ਕੇ ਦਿਖਾਓ ਤਾਂ ਜਰਾ ਤੁਸੀਂ।
ਹਾਂ, ਜਿੱਦਾਂ ਮਰਜ਼ੀ। ਆ ਲਓ ਜੀ।
ਇਹ ਕਿਹੜੀ ਕੰਪਨੀ ਦਾ ਭਾਜੀ ਇਹ?
ਇਹ ਭਾਜੀ ਸੋਨਾਲੀਕਾ ਦਾ, ਇਹ ਲਿਆ ਸੀ ਸਾਢੇ ਪੰਜ ਲੱਖ ਰੁਪਏ ਦਾ।
ਅੱਛਾ।
ਇਹਦੇ ਨਾਲ ਸਾਨੂੰ ਉਹਨਾਂ ਨੇ ਇੱਕ ਹਲ ਦਿੱਤੇ ਆ ਤੇ ਇੱਕ ਉਧਰ
ਠੀਕ ਆ।
ਰੋਟਾਵੇਟਰ।
ਰੂਟਾਵੀਟਰ ਪਿਆ।
ਅੱਛਾ।
ਬਹੁਤ ਵਧੀਆ ਈਜੀ ਚਲਾਉਣ ਨੂੰ ਆ, ਚਾਹੇ ਬੱਚੇ ਵੀ ਸਿੱਖ ਲੈਣ, ਉਹਨਾਂ ਲਈ ਬਹੁਤ ਵਧੀਆ ਚੀਜ਼ ਹੈ।
ਹਾਂ, ਠੀਕ ਹੈ। ਇਹ ਕੰਪਨੀ ਇਹੀ ਜਾਂ ਹੋਰ ਕੋਈ ਵੀ ਕੰਪਨੀ?
ਕੋਈ ਵੀ ਲੈ ਲਓ ਤੁਸੀਂ ਕੰਪਨੀ, ਜੇ ਤੁਹਾਡੇ ਕੋਲ ਜਗ੍ਹਾ ਥੋੜੀ ਘੱਟ ਆ ਫਾਰਮ ਹਾਊਸ ਤੇ, ਤਾਂ ਤੁਸੀਂ ਛੋਟੇ ਇਹਦੇ ਨਾਲ ਤੁਹਾਡਾ ਕੰਮ ਬਹੁਤ ਵਧੀਆ ਚੱਲਦਾ।
ਹਾਂ ਬਸ। ਹਾਂ, ਜਾਣੀ ਫਾਰਮ ਹਾਊਸ ਤੇ ਸ- ਲਈ ਦੇ ਲਈ ਸਭ ਤੋਂ ਵਧੀਆ।
ਛੋਟੇ ਜੇ ਦੋ ਖੇਤ ਹੋ ਜਾਣ, ਤਿੰਨ ਖੇਤ ਸਬਜ਼ੀ ਲਈ ਹੋ ਜਾਣ, ਤਾਂ ਬਹੁਤ ਵਧੀਆ ਚੀਜ਼ ਹੈ।
ਹਾਂ, ਠੀਕ ਹੈ ਜੀ। ਕੀ ਕਹਿਣਾ ਚਾਹੁੰਦੇ ਦਰ- ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਦਰਸ਼,
ਅਕਸਰ ਇਹ ਕਹਿਣਾ ਚਾਹੁੰਦੇ ਵੀ ਇੱਥੇ ਚਾਰ ਜਾਂ ਪੰਜ ਬੰਦੇ ਲਾਉਣੇ ਆਪਾਂ, ਉੱਥੇ ਇੱਕ ਡਰਾਈਵਰ ਹੋਵੇ ਤਾਂ ਇੱਕ ਬੰਦੇ ਨਾਲ ਕੰਮ ਚਲਾ ਸਕਦੇ ਹਾਂ।
ਹਾਂ ਹਾਂ, ਚਲੋ ਇਹ ਭਾਜੀ ਹੁਣੀ ਬ- ਆਪਣੇ ਫਾਰਮ ਹਾਊਸ ਤੇ ਦੇ ਲਈ ਟਰੈਕਟਰ ਲਿਆ ਸੀਗਾ ਔਰ ਇਹਨਾਂ ਨੇ ਟਰੈਕਟਰ ਬਾਰੇ ਜਾਣਕਾਰੀ ਦਿੱਤੀ। ਬਹੁਤ ਬਹੁਤ ਧੰਨਵਾਦ ਭਾਜੀ ਤੁਹਾਡਾ।
Thank you ਜੀ।